ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ ਦੇ ਵਿੱਚ ਲਗਾਤਾਰ ਹੋਈ ਹੋ ਰਹੀ ਬਰਸਾਤ ਦੇ ਕਾਰਨ ਪਿਛਲੇ ਇੱਕ ਮਹੀਨੇ ਤੋਂ ਜੋ ਹੈ ਲਗਾਤਾਰ ਪੰਜਾਬ ਜੋ ਹੈ ਹੜ੍ਹਾਂ ਦੀ ਮੁਸੀਬਤ ਦੇ ਨਾਲ, ਮੁਸ਼ਕਲਾਂ ਦੇ ਨਾਲ ਜੋ ਸਾਹਮਣਾ ਕਰਦਾ ਹੋਇਆ ਨਜ਼ਰ ਆ ਰਿਹਾ। ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਹੜ੍ਹ ਦੇਖਣ ਨੂੰ ਮਿਲ ਰਿਹਾ, ਲੋਕਾਂ ਦਾ ਜਾਨੀ ਮਾਲੀ ਜੋ ਹੈ ਨੁਕਸਾਨ ਦੇਖਣ ਨੂੰ ਮਿਲ ਰਿਹਾ। ਬਹੁਤ ਸਾਰੇ ਜੋ ਹੈ ਅ, ਜ- ਜਾਨਵਰ ਜੋ ਹੈ ਉਹਨਾਂ ਦਾ ਵੀ ਨੁਕਸਾਨ ਹੁੰਦੇ ਹੋਏ ਨਜ਼ਰ ਆ ਰਿਹਾ ਤੇ ਕਾਫੀ ਜ਼ਿਆਦਾ ਬਰਸਾਤ ਦਾ ਪਾਣੀ ਦੇ ਹੋਣ ਦੇ ਕਾਰਨ ਬੜੀ ਸਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਅਸੀਂ ਮੌਜੂਦ ਹਾਂ ਘੱਗਰ ਦਰਿਆ ਦੇ ਉੱਪਰ ਤੇ ਘੱਗਰ ਦਰਿਆ ਦੀ ਗੱਲ ਦੱਸਦੇ ਕਿ ਜਲ ਸਤਰ ਲਗਾਤਾਰ ਵੱਧ ਰਿਹਾ। Live ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪੰਜਾਬ ਟੁਡੇ ਦੇ ਮਾਧਿਅਮ ਦੇ ਨਾਲ ਕਿ ਘੱਗਰ ਦਾ ਜਲ ਸਤਰ ਲਗਾਤਾਰ ਵੱਧ ਰਿਹਾ ਹੈ ਤੇ ਲੋਕਾਂ ਨੂੰ ਬਾਰ-ਬਾਰ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਘੱਗਰ ਨਦੀ ਤੋਂ ਦੂਰ ਰਿਹਾ ਜਾਏ ਤੇ ਆਪਣੇ ਅਹ, ਡੰਗਰ ਵੱਛੇ ਜਾਂ ਹੋਰ ਜੋ ਹੈ ਆਪਣਾ ਜੋ ਸਮਾਨ ਹੈ, ਕੀਮਤੀ ਸਮਾਨ ਹੈ, ਉਹਨਾਂ ਨੂੰ ਸਾਂਭਿਆ ਜਾਏ। ਤੇ ਲਗਾਤਾਰ ਜੋ ਹੈ ਬਾਰ-ਬਾਰ ਅਪੀਲ ਕੀਤੀ ਜਾ ਰਹੀ ਹੈ ਕਿ ਘੱਗਰ ਨਦੀ ਦੇ ਦਰਿਆ ਦੇ ਵੱਲ ਨਾ ਜਾਇਆ ਜਾਏ ਕਿਉਂਕਿ ਜਲ ਸਤਰ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਬਾਰ-ਬਾਰ ਅਪੀਲ ਕਰ ਰਹੇ ਹਾਂ, ਲਗਾਤਾਰ ਪ੍ਰਸ਼ਾਸਨ ਵੱਲੋਂ ਵੀਡੀਓਜ਼ ਪਾਈ ਜਾ ਰਹੀ ਹੈ ਕਿਉਂਕਿ ਪਿੱਛੇ ਤੋਂ ਡੈਮ ਚੋਂ ਵੀ ਕਾਫੀ ਜ਼ਿਆਦਾ ਪਾਣੀ ਛੱਡਿਆ ਜਾਂਦਾ ਹੈ। ਤੇ ਅਗਰ ਗੱਲ ਕਰੀਏ ਪੰਚਕੂਲਾ ਤੋਂ ਤਾਂ ਪਿੱਛੇ ਤੋਂ ਵੀ ਪਾਣੀ ਲਗਾਤਾਰ ਆ ਰਿਹਾ ਕਿਉਂਕਿ ਅ, ਪਹਾੜਾਂ ਦੇ ਉੱਪਰ ਲਗਾਤਾਰ ਬਾਰਿਸ਼ ਹੋ ਰਹੀ ਹੈ। ਬਾਰਿਸ਼ ਹੋਣ ਦੇ ਕਾਰਨ ਜੋ ਹੈ ਲਗਾਤਾਰ ਘੱਗਰ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ। ਤੇ ਆਸ-ਪਾਸ ਦੇ ਪਿੰਡਾਂ ਨੂੰ ਗੱਲ ਕਰੀਏ ਕਿ ਜਿਵੇਂ ਊਂਟਸਰ ਪਿੰਡ ਹੋ ਗਿਆ, ਲੋਹ ਸਿੰਬਲੀ ਪਿੰਡ ਹੋ ਗਿਆ, ਉਹ ਤੇ ਲਾਛਰੂ ਲਾਛਰੂ ਖੁਰਦ ਪਿੰਡ ਹੋ ਗਿਆ ਤੇ ਹੋਰ ਕਾਫੀ ਜ਼ਿਆਦਾ ਜੋ ਨੇੜੇ ਦੇ ਪਿੰਡ ਹੈ ਉਹਨਾਂ ਨੂੰ ਲਗਾਤਾਰ ਸੁਚੇਤ ਕੀਤਾ ਜਾ ਰਿਹਾ ਕਿ ਘੱਗਰ ਦਰਿਆ ਤੋਂ ਜੋ ਦੂਰ ਰਿਹਾ ਜਾਏ ਔਰ ਜੋ ਪਿਛਲੇ ਵਾਰ ਦੇ ਬੰਨ ਟੁੱਟੇ ਹੋਏ ਆ ਉਹਨਾਂ ਤੋਂ ਵੀ ਦੂਰ ਰਿਹਾ ਜਾਏ ਕਿਉਂਕਿ ਬਾਰਿਸ਼ ਦੇ ਕਾਰਨ ਜੋ ਹੈ ਲਗਾਤਾਰ, ਅੱਜ ਵੀ ਗੱਲ ਕਰੀਏ ਕਿ ਲਗਾਤਾਰ ਬਾਰਿਸ਼ ਹੋ ਰਹੀ ਹੈ। ਬਾਰਿਸ਼ ਹੋਣ ਦੇ ਕਾਰਨ ਜੋ ਹੈ ਲਗਾਤਾਰ ਅ, ਸੜਕਾਂ ਦੇ ਉੱਪਰ ਵੀ ਆਮ ਜੋ ਹੈ ਜਲਸਤਰ ਦੀ ਗੱਲ ਕਰੀਏ ਪਾਣੀ ਦਾ ਸਤਰ ਕਾਫੀ ਵਧਦਾ ਹੋਇਆ ਨਜ਼ਰ ਆ ਰਿਹਾ ਕਿਉਂਕਿ ਲਗਾਤਾਰ ਬਾਰਿਸ਼ ਹੋ ਰਹੀ ਹੈ ਤਾਂ ਘੱਗਰ ਦੇ ਵਿੱਚ ਜਲ ਸਤਰ ਜੋ ਹੈ ਲਗਾਤਾਰ ਵਧ ਰਿਹਾ ਹੈ। ਤੇ ਤੁਹਾਨੂੰ ਦੱਸ ਦਈਏ ਪਿੱਛੇ ਵੀ ਜੋ ਪਾਣੀ ਆਲਰੇਡੀ ਪਹਿਲਾਂ ਤੋਂ ਹੀ ਵਧ ਰਿਹਾ ਹੈ ਤੇ ਬਰਸਾਤ ਦੇ ਕਾਰਨ ਕਾਫੀ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਤੁਹਾਨੂੰ ਬਾਰ-ਬਾਰ Live ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਹਾ ਕਿ ਲਗਾਤਾਰ ਅ, ਜੋ ਘੱਗਰ ਦਾ ਜਲ ਸਤਰ ਹੈ ਵਧਦਾ ਹੋਇਆ ਨਜ਼ਰ ਆ ਰਿਹਾ ਤੇ ਲੋਕਾਂ ਨੂੰ ਬਾਰ-ਬਾਰ ਕਿਹਾ ਜਾ ਰਿਹਾ ਹੈ ਕਿ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਲੇਕਿਨ ਅ, ਘੱਗਰ ਦੇ ਜਲ ਸਤਰ ਤੋਂ ਜੋ ਹੈ ਬਰਸਾਤ ਦੇ ਕਾਰਨ ਜੋ ਹੈ ਬਾਹਰ ਨਿਕਲਣ ਤੋਂ ਮਨਾਹੀ ਕੀਤੀ ਗਈ ਹੈ ਕਿ ਘੱਗਰ ਦਰਿਆ ਤੋਂ ਦੂਰ ਰਿਹਾ ਜਾਏ ਕਿਉਂਕਿ ਕਿਨਾਰੇ ਜੋ ਹੈ ਖਿਸਕਦੇ ਹੋਏ ਨਜ਼ਰ ਆ ਰਹੇ ਹੈ। ਅਚਾਨਕ ਜੋ ਹੈ ਨੇੜੇ ਦੀ ਮਿੱਟੀ ਖਿਸਕਦੀ ਹੋਈ ਹੈ, ਕਿਨਾਰੇ ਖਿਸਕ ਜੇ ਖਿਸਕਦੇ ਹੈ ਤੇ ਉਸ ਤੋਂ ਬਾਅਦ ਜੋ ਹੈ ਬੰਦ ਜਿਹੜੇ ਕਿ ਟੁੱਟ ਜਾਂਦੇ ਆ। ਕਾਫੀ ਜਗ੍ਹਾ ਅਸੀਂ ਦੇਖਿਆ ਕਿ ਬੰਦ ਟੁੱਟਣ ਦੇ ਕਾਰਨ ਲੋਕਾਂ ਦਾ ਜੋ ਹੈ ਖੇਤਾਂ ਦੇ ਵਿੱਚ ਵੀ ਪਾਣੀ ਵੜ ਗਿਆ ਔਰ ਅ, ਜੋ ਝੋਨਾ ਵੀ ਕਾਫੀ ਖਰਾਬ ਹੋਇਆ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਲੋਕਾਂ ਦੇ ਡੰਗਰ ਵੱਛੇ ਵੀ ਪਾਣੀ ਦੇ ਵਿੱਚ ਹੜ ਚੁੱਕੇ ਆ। ਤੇ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਅ, ਇਸ ਬਰਸਾਤ ਦੇ ਮੌਸਮ ਦੇ ਵਿੱਚ, ਬਾਰਿਸ਼ ਦੇ ਮੌਸਮ ਦੇ ਵਿੱਚ ਜੋ ਹੈ ਨਦੀਆਂ ਨਾਲਿਆਂ ਤੋਂ, ਡੈਮਾਂ ਤੋਂ ਦੂਰ ਰਿਹਾ ਜਾਏ ਕਿਉਂਕਿ ਜਲ ਸਤਰ ਕਾਫੀ ਵੱਧ ਰਿਹਾ ਹੈ। ਤੇ ਹੋਰ ਸਾਡੇ ਨਾਲ ਇੱਥੇ ਜੋ ਪ੍ਰਸ਼ਾਸਨਿਕ ਦੀ ਗੱਲ ਕਰੀਏ ਜੋ ਅਧਿਕਾਰੀ ਹੈ ਉਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ ਜੋ ਮੌਕੇ ਦੇ ਉੱਪਰ ਪ੍ਰਸ਼ਾਸਨ ਦੇ ਅਧਿਕਾਰੀਆਂ ਤੇ ਐਮਐਲਏ ਗੁਰਲਾਲ ਘਨੌਰ ਜਿਨ੍ਹਾਂ ਨੇ ਸਾਨੂੰ Live ਗੱਲ ਕਰਦੇ ਹੋਏ ਇਹ ਗੱਲਾਂ ਦੱਸੀਆਂ ਕਿ ਲੋਕਾਂ ਨੂੰ ਪੈਨਿਕ ਹੋਣ ਦੀ ਜ਼ਰੂਰਤ ਨਹੀਂ, ਬਹੁਤ ਜਲਦੀ ਅਸੀਂ ਇਹਨਾਂ ਦਾ ਹੱਲ ਕਰ ਲਵਾਂਗੇ ਔਰ ਮੁਸ਼ਕਲਾਂ ਤੋਂ ਅਸੀਂ ਸਾਹਮਣੇ ਕਰ ਰਹੇ ਹਾਂ ਔਰ ਜਲਦ ਹੀ ਪਾਣੀ ਦਾ ਜਲ ਸਤਰ ਘਟ ਜਾਏਗਾ ਔਰ ਲੋਕਾਂ ਨੂੰ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਏਗਾ, ਲੋਕਾਂ ਨੂੰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਬਾਕੀ ਹੋਰ ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ ਕਿ ਕੀ ਕਹਿਣਾ ਚਾਹੁੰਦੇ ਆ ਐਮਐਲਏ ਗੁਰਲਾਲ ਘਨੌਰ ਤੇ ਹੋਰ ਪ੍ਰਸ਼ਾਸਨਿਕ ਅਧਿਕਾਰੀ।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਵਿੰਦਰ ਸਿੰਘ ਝਾੜੂਆਂ, ਵਾਈਸ ਚੇਅਰਮੈਨ ਆ ਪੀਆਰਟੀਸੀ ਦਾ ਪੰਜਾਬ ਦਾ, ਤੇ ਮੇਰਾ ਇਹੀ ਹਲਕਾ, ਇੱਥੇ ਹੀ ਮੈਂ ਜੰਮਿਆ ਪਲਿਆ। ਇਹ ਘੱਗਰ ਦੀ ਮਾਰ ਤਾਂ ਆਏ ਸਾਲ ਹੁੰਦੀ ਹੈ ਸਾਡੇ ਵਾਸਤੇ ਬਹੁਤ ਜ਼ਿਆਦਾ, ਤੇ ਘੱਗਰ ਨੇ ਤਬਾਹੀ ਮਚਾਈ ਪਈ ਹੈ।
ਹੁਣ ਦੋ ਦਿਨਾਂ ਤੋਂ ਪਿੱਛੇ ਕਾਮੀ ਪਿੰਡਾਂ ਨਾਲ ਲੱਗਦਾ, ਜਿਹਨੂੰ ਕਾਮੀ ਖੁਰਦ ਕਹਿੰਦੇ ਆ, ਤੇ ਅੱਗੇ ਸਰਾਲਾ, ਸਰਾਲੇ ਜਾ ਕੇ ਵੀ ਕੱਲ ਟੁੱਟ ਗਿਆ, ਮਹਿਦੂਦਾ ਵੀ ਟੁੱਟ ਗਿਆ, ਤੇ ਪਿੱਛੇ ਕਾਮੀ ਪਹਿਲਾਂ ਹੀ ਟੁੱਟਿਆ ਹੋਇਆ।
ਹੂੰ
ਤੇ ਸਾਡੀ ਬੇਨਤੀ ਤਾਂ ਸਰਕਾਰਾਂ ਦੇ ਅੱਗੇ ਇਹ ਆ, ਵੈਸੇ ਤਾਂ ਮੇਰੀ ਵੀ ਸਰਕਾਰ ਹੈ, ਪਰ ਜਿੰਨੀ ਹੁਣ ਤੱਕ ਚਾਲੀ ਸਾਲ, ਲਗਭਗ ਪੰਜਾਹ ਸਾਲ ਹੋ ਗਏ ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਆ ਇਹ ਹਲਕੇ ਦੇ ਸਾਰੇ ਲੋਕ, ਕਿਉਂਕਿ ਹਲਕੇ ਘਨੌਰ 'ਚ ਵੀ ਲੰਘਦਾ, ਸਨੌਰ 'ਚ ਵੀ ਲੰਘਦਾ, ਅੱਗੇ ਜਾ ਕੇ ਹਰਿਆਣੇ 'ਚ ਵੜ ਜਾਂਦਾ, ਪਿੱਛੇ ਡੇਰਾਬੱਸੀ ਹਲਕੇ 'ਚੋਂ ਆਉਂਦਾ। ਅਸੀਂ ਕਹਿੰਦੇ ਆ ਇਹਦੇ 'ਚ ਮੋੜ ਬਹੁਤ ਨੇ ਘੱਗਰ, ਜਿਹੜੇ ਮੋੜ ਆ ਜ਼ਿਆਦਾ ਉਹਨਾਂ ਕਰਕੇ ਘੱਗਰ ਫਟਦਾ ਤੇ ਪਿੰਡਾਂ ਦੇ ਵਿੱਚ ਪਾਣੀ ਵੜ ਜਾਂਦਾ।
ਹੂੰ
ਸਾਡੀ ਤਾਂ ਇਹੀ ਸਰਕਾਰ ਅੱਗੇ ਬੇਨਤੀ ਹੈ, ਸੈਂਟਰ ਸਰਕਾਰ ਅੱਗੇ, ਬੀਜੇਪੀ ਦੀ ਸਰਕਾਰ ਨੇ ਇਹ ਸਾਰਾ ਕੁਝ ਕਰਨਾ, ਵੱਡੇ ਪ੍ਰੋਜੈਕਟ ਹੈ, ਸਟੇਟ ਦੀ ਸਰਕਾਰ ਕਰ ਨਹੀਂ ਸਕਦੀ। ਬਈ ਇਹਦੇ ਮੋੜ ਹੈ ਜਿਹੜੇ ਉਹ ਸਿੱਧੇ ਕਰਕੇ ਇਸ ਨੂੰ ਸਹੀ ਤਰੀਕੇ ਨਾਲ ਘੱਗਰ ਨੂੰ ਕੀਤਾ ਜਾਵੇ ਤਾਂ ਕਿ ਇੱਥੇ ਜਾਨ ਮਾਲ ਦਾ ਨੁਕਸਾਨ ਜ਼ਿਆਦਾ ਨਾ ਹੋਵੇ। ਜਿਵੇਂ ਹੁਣ ਅੱਜ ਸਾਰਾ ਦਿਨ ਹੋ ਗਏ ਬਾਰਿਸ਼ ਪੈ ਰਹੀ ਹੈ, ਸਾਨੂੰ ਜ਼ਿਮੀਂਦਾਰਾਂ ਨੂੰ ਜਾਂ ਪਿੰਡਾਂ ਦੇ ਲੋਕਾਂ ਨੂੰ ਇਹ ਹੋਈ ਜਾਂਦਾ ਵੀ ਪਤਾ ਨਹੀਂ ਕਦ ਕੀ ਹੋ ਜਾਊਗਾ, ਪਤਾ ਨਹੀਂ ਘਰ 'ਚ ਕਦ ਪਾਣੀ ਵੜ ਜਾਊਗਾ, ਫਸਲਾਂ ਦਾ ਨੁਕਸਾਨ ਹੋ ਜਾਊਗਾ।
ਹਾਂ, ਥੋੜਾ ਘੁੰਮ ਜਾਓ। ਹੂੰ
ਇਸ ਤਰ੍ਹਾਂ ਬਹੁਤ ਵੱਡਾ ਨੁਕਸਾਨ ਹੋਣ ਦਾ ਸਾਨੂੰ ਬਹੁਤ ਖਤਰਾ ਹੈ।
ਜੀ, ਤੇ ਜਿਸ ਤਰ੍ਹਾਂ ਪਾਣੀ ਦਾ ਸਤਰ ਲਗਾਤਾਰ ਵਧ ਰਿਹਾ, ਨੇੜੇ ਦੇ ਪਿੰਡਾਂ ਨੂੰ ਅਲਰਟ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਲੋਕਾਂ ਨੂੰ? ਕਿਉਂਕਿ ਲੋਕ ਹਜੇ ਵੀ ਨਹਿਰਾਂ ਦੇ ਨੇੜੇ ਜਾ ਜਾ ਕੇ ਵੀਡੀਓ ਵੀ ਬਣਾਉਂਦੇ ਰਹਿੰਦੇ ਆ।
ਇਹ ਇਹ ਇੱਕ ਤਾਂ ਮੇਰੀ ਸਭ ਤੋਂ ਵੱਡੀ ਇਹ ਵੀ ਗੱਲ ਹੈ ਸਾਰਿਆਂ ਨੂੰ ਵੀ ਇੱਕ ਤਾਂ ਪੋਲਿਟਿਕਸ ਨਹੀਂ ਇਸ ਦੇ ਇਹੋ ਜਿਹੇ ਮਸਲੇ ਤੇ, ਇਸ ਦੇ ਔਖੀ ਘੜੀ ਦੇ ਵਿੱਚ ਪੋਲਿਟਿਕਸ ਨਹੀਂ ਕਰਨੀ ਚਾਹੀਦੀ, ਚਾਹੇ ਕੋਈ ਵੀ ਪਾਰਟੀ ਆ ਉਹ। ਤੇ ਪਿੰਡਾਂ ਵਾਲੇ ਜਿਹੜੇ ਲੋਕ ਹੈ ਸਾਰਿਆਂ ਨੂੰ ਸੁਚੇਤ ਤਾਂ ਰਹਿਣਾ ਹੀ ਚਾਹੀਦਾ, ਕਿਉਂਕਿ ਪਾਣੀ ਪਿਛਲੇ ਵਾਰੀ ਵੀ ਬਹੁਤ ਜ਼ਿਆਦਾ ਆ ਗਿਆ ਸੀਗਾ।
ਹੂੰ
ਤੇ ਆਪਣਾ ਜਿਹੜਾ ਖਾਣੇ ਦਾਣੇ ਦਾ ਸਮਾਨ ਆ ਉਸ ਨੂੰ ਤਰੀਕੇ ਨਾਲ ਰੱਖੋ ਸਾਂਭ ਕੇ, ਤੇ ਜ਼ਿਆਦਾ ਖਤਰੇ ਦੀ ਲੋੜ ਨਹੀਂ, ਇਹ ਤਾਂ ਆਂਦਾ ਜਾਂਦਾ ਰਹਿੰਦਾ ਹੀ ਹੈ।
ਹੂੰ ਹੂੰ
ਚਲੋ ਫੇਰ ਵੀ ਚੌਕਸ ਰਹਿਣ ਦੀ ਲੋੜ ਹੈ ਤੇ ਪਰਮਾਤਮਾ ਸਾਰਾ ਕੁਝ ਠੀਕ ਕਰੂਗਾ, ਕਰਨਾ ਉਸ ਕੁਦਰਤ ਨੇ ਹੈ ਸਾਰਾ ਕੁਝ।
ਹੂੰ ਵਾਹ ਜੀ ਵਾਹ। ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਸਰਕਾਰ ਜੋ ਹੈ ਪੂਰੀ ਤਰ੍ਹਾਂ ਕੋਸ਼ਿਸ਼ ਕਰ ਰਹੀ ਹੈ ਕਿ ਸੰਯਮ ਬਣਾਈ ਰੱਖਣ ਔਰ ਮਤਲਬ ਹੌਸਲਾ ਰੱਖਣ, ਕਿਉਂਕਿ ਲੋਕ ਕਾਫੀ ਡਰੇ ਹੋਏ ਨਜ਼ਰ ਆ ਰਹੇ ਆ?
ਸਟੇਟ ਦੀ ਸਰਕਾਰ ਪੂਰੀ ਕੋਸ਼ਿਸ਼ਾਂ ਤੇ ਲੱਗੀ ਹੋਈ ਹੈ, ਜਿਵੇਂ ਪਰਲੇ ਪਾਸੇ ਵੀ ਪਠਾਨਕੋਟ ਤੋਂ ਲੈ ਕੇ ਪੱਟੀ ਤੱਕ ਅੱਗੇ ਤੱਕ ਪੂਰਾ ਹੜ੍ਹਾਂ ਨੇ ਸੱਤ ਜ਼ਿਲ੍ਹੇ ਜਿਹੜੇ ਮਾਰ ਹੇਠ ਨੇ ਬਹੁਤ ਜ਼ਿਆਦਾ, ਤੇ ਇਸ ਹਲਕੇ ਨੂੰ ਵੀ ਪੂਰਾ ਹੁਣ ਖਤਰਾ ਹੈ।
ਹੂੰ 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 ਹੂੰ
ਤਿੰਨ ਹਲਕੇ ਜਿਵੇਂ ਘੱਗਰ ਦੇ ਉੱਪਰ ਪੈਂਦੇ ਆ, ਤੇ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ।
ਹੂੰ ਕਰ ਲੈ ਵੀਰੇ, ਕਰ ਲੈ ਟਰੈਕਟਰ, ਕਰ ਲੈ, ਕਰ ਲੈ, ਨਿਕਲ ਜਾਏਗਾ, ਨਿਕਲਣਾ ਨਹੀਂ ਆ।
ਕੀ ਕਹਿਣਾ ਚਾਹੋਗੇ, ਜਿੱਦਾਂ ਬਰਸਾਤ ਲਗਾਤਾਰ ਹੋ ਰਹੀ ਹੈ ਸਰ ਤੇ ਪਾਣੀ ਦਾ ਪੱਧਰ ਕਾਫੀ ਜ਼ਿਆਦਾ ਵਧਿਆ ਹੋਇਆ, ਲੋਕਾਂ ਨੂੰ ਸੁਚੇਤ ਕਰਨਾ ਚਾਹੋ, ਕੀ ਕਹਿਣਾ ਚਾਹੋਗੇ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਪਰਮਾਤਮਾ ਭਾਈ ਸੁੱਖ ਸ਼ਾਂਤੀ ਬਖਸ਼ੇ ਸਾਰੇ ਘਰਾਂ ਦੇ ਵਿੱਚ।
ਜੀ।
ਹਲਕੇ ਘਨੌਰ ਦੇ ਜਿਹੜੇ ਅਜੇ ਤੱਕ ਹਾਲਾਤ ਜਿਹੜੇ ਨੇ ਉਹ ਠੀਕ ਨੇ, ਘੱਗਰ ਦੇ ਹਾਲਾਤ ਜਿਹੜੇ ਠੀਕ ਨੇ, ਪਰ ਲੋਕਾਂ ਨੂੰ ਜਿਹੜੀ ਸੁਚੇਤ ਰਹਿਣ ਦੀ ਲੋੜ ਹੈ।
ਜੀ ਜੀ।
ਸੋ ਪਰਮਾਤਮਾ ਦਾ ਸ਼ੁਕਰਗੁਜ਼ਾਰ ਵੀ ਕਰਦੇ ਹਾਂ ਤੇ ਪਰਮਾਤਮਾ ਨੂੰ ਅਰਦਾਸ ਬੇਨਤੀ ਵੀ ਕਰਦੇ ਹਾਂ, ਭਾਈ ਆਪਦੇ ਬੱਚਿਆਂ ਦਾ ਖਿਆਲ ਰੱਖ।
ਖਿਆਲ ਰੱਖਣਾ ਜੀ।
ਜਾਣੇ ਅਣਜਾਣੇ ਗਲਤੀਆਂ ਹੋ ਜਾਂਦੀਆਂ ਨੇ, ਹੋ ਸਕਦਾ ਕੋਈ ਗਲਤੀ ਹੋਈ ਹੋਵੇ, ਪਰ ਇਹ ਪਰਮਾਤਮਾ ਭਾਈ ਖਵਾਜਾ ਪੀਰ ਬਖਸ਼ ਲੋਕਾਂ ਨੂੰ।
ਜੀ ਠੀਕ ਹੈ ਜੀ, ਠੀਕ ਹੈ ਜੀ।
ਧੰਨਵਾਦ।
ਕੁਝ ਦਿਨਾਂ ਬਾਅਦ ਮਤਲਬ ਹਾਲਾਤ ਜੋ ਹੈ ਮਤਲਬ ਨਾਰਮਲ ਹੋ ਜਾਣਗੇ, ਲੋਕਾਂ ਨੂੰ ਇਹ ਕਹਿਣ ਦੀ ਆ ਕਿ ਡਰਨ ਦੀ ਲੋੜ ਨਹੀਂ ਆ।
ਬਿਲਕੁਲ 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 ਨਾਰਮਲ ਹੋ ਜਾਊ। ਧੰਨਵਾਦ।
ਠੀਕ ਹੈ ਸਰ, ਧੰਨਵਾਦ ਜੀ। ਤੇ ਸੀਗੇ ਮੌਜੂਦ ਸਾਡੇ ਨਾਲ ਵਿਧਾਇਕ ਗੁਰਲਾਲ ਘਨੌਰ ਐਮਐਲਏ ਜੋ ਹੈ ਘਨੌਰ ਤੋਂ, ਤੇ ਤੁਹਾਨੂੰ ਦੱਸ ਦਈਏ ਕਿ ਮੌਸਮ ਦੀ ਗੱਲ ਕਰ ਰਹੇ ਹਾਂ ਕਿ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਬਾਰਿਸ਼ ਦੇ ਮੌਸਮ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਰਹਿਣ, ਔਰ ਲਗਾਤਾਰ ਲੋਕਾਂ ਨੂੰ ਇਹ ਗੱਲ ਕਹੀ ਜਾ ਰਹੀ ਹੈ। ਜਨਾਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਠੀਕ ਹੈ।
ਸਰ, ਕੀ ਕਹਿਣਾ ਚਾਹੋਗੇ, ਬਰਸਾਤ ਜੋ ਹੈ ਲਗਾਤਾਰ ਹੋ ਰਹੀ ਹੈ ਘਨੌਰ ਦੇ ਇਲਾਕੇ ਦੇ ਵਿੱਚ ਔਰ ਪਾਣੀ ਦਾ ਸਤਰ ਕਾਫੀ ਵੱਧ ਚੁੱਕਿਆ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਦੇਖੋ, ਪਾਣੀ ਸਾਡੇ ਏਰੀਏ 'ਚ ਕੱਲ੍ਹ ਨਾਲੋਂ ਘੱਟ ਹੈ, ਖੇਤਾਂ 'ਚ ਵੀ ਉਤਰ ਗਿਆ। ਮੈਂ ਸਾਰੇ ਪਿੰਡਾਂ 'ਚ ਵੀ ਰਾਊਂਡ ਲਾਇਆ ਸਵੇਰੇ ਤੇ ਪਾਣੀ ਕੰਟਰੋਲ 'ਚ ਹੈ।
ਜੀ।
ਲੋਕਾਂ ਨੂੰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਪਿੱਛੇ ਵੀ ਕੋਈ ਉਹ ਨਹੀਂ ਹੈਗੀ, ਲੋਕਲ ਬਰਸਾਤ ਹੈ, ਪਾਣੀ ਜਿੰਨਾ ਪੀਸਫੁਲੀ ਅੱਗੇ ਕ੍ਰਾਸ ਹੋ ਰਿਹਾ, ਕੋਈ ਦਿੱਕਤ ਵਾਲੀ ਕੋਈ ਗੱਲ ਨਹੀਂ।
ਜੀ ਜੀ
ਫਿਰ ਵੀ ਪ੍ਰਸ਼ਾਸਨ ਜਿਹੜਾ ਲੋਕਾਂ ਦੀ ਹਿਫਾਜ਼ਤ ਲਈ ਖੜ੍ਹਾ ਹੈਗਾ, ਕੋਈ ਦਿੱਕਤ ਨਹੀਂ।
ਜੀ ਜੀ ਜੀ
ਸਾਰੇ ਪਾਸੋਂ ਸਾਡਾ ਟੱਚ ਹੈਗਾ, ਅਸੀਂ ਸਾਰਿਆਂ ਦੇ ਲੋਕਾਂ ਦੇ ਵੀ ਟੱਚ ਆ, ਜਿਹੜੀਆਂ ਸਾਡੀਆਂ ਰਾਹਤ ਉਹ ਲੱਗੀਆਂ ਹੋਈਆਂ ਨੇਗੀਆਂ ਡਿਪਾਰਟਮੈਂਟ, ਉਹਨਾਂ ਨਾਲ ਵੀ ਅਸੀਂ ਟੱਚ ਹੈ।
ਉਹਨਾਂ ਨਾਲ ਵੀ ਲੱਗਿਆ
ਨਹੀਂ, ਬਿਲਕੁਲ ਕ- ਕਿਸੇ ਕਿਸਮ ਦਾ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ।
ਜੀ।
ਪ੍ਰਸ਼ਾਸਨ ਵੱਲੋਂ ਵਾਰ-ਵਾਰ ਅਪਡੇਟ ਵੀ ਦਿੱਤੀ ਜਾ ਰਹੀ ਹੈ, ਪਾਣੀ ਕੰਟਰੋਲ 'ਚ ਹੈ ਆਪਣੇ ਏਰੀਏ 'ਚ, ਖਾਸ ਕਰਕੇ ਘੱਗਰ ਤੇ ਆਪਣਾ ਜਿਹੜਾ ਪੱਚੀ ਦਰਾ ਨਦੀ ਹੈਗੀ, ਇਹਨਾਂ ਦੋਨਾਂ 'ਚ ਕੰਟਰੋਲ 'ਚ ਹੈ, ਕਿਸੇ ਕਿਸਮ ਦੀ ਪੈਨਿਕ ਹੋਣ ਦੀ ਲੋੜ ਨਹੀਂ।
ਠੀਕ ਹੈ ਜੀ। ਜੀ
ਇੱਕ ਤੁਹਾਡੇ ਮਾਧਿਅਮ ਰਾਹੀਂ ਮੈਂ ਆਮ ਜਨਤਾ ਨੂੰ ਅਪੀਲ ਕਰੂੰਗਾ ਕਿ ਇਹ ਪਾਣੀ ਦੇ ਵਹਾਅ ਦੇ ਨੇੜੇ ਵੀ ਨਾ ਜਾਣ, ਖਾਸ ਕਰਕੇ ਬੱਚੇ ਤੇ ਔਰਤਾਂ, ਬਜ਼ੁਰਗ ਤੇ ਨੌਜਵਾਨਾਂ ਨੂੰ ਵੀ ਅਪੀਲ ਕਰਾਂਗੇ ਕਿ ਇਹਦੇ 'ਚ ਨਾ ਜਾਣ ਨਜ਼ਦੀਕ ਇਹਨਾਂ ਦੇ, ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਜੀ ਜੀ ਵੀ ਬਿਲਕੁਲ ਲੋਕਾਂ ਨੂੰ ਅਪੀਲ ਹੋਏ। ਹਾਂਜੀ ਹਾਂਜੀ ਜੀ ਠੀਕ ਹੈ ਜੀ। ਜੀ ਠੀਕ ਹੈ ਜੀ, ਧੰਨਵਾਦ ਜੀ।
ਤੇ ਤਸਵੀਰਾਂ ਦੇ ਮਾਧਿਅਮ ਨਾਲ ਤੁਹਾਨੂੰ ਦਿਖਾ ਰਹੇ ਹਾਂ ਕਿ ਅਸੀਂ ਜੋ ਹੈ ਘੱਗਰ ਦਾ ਜੋ ਜਲ ਸਤਰ ਜੋ ਕਿ ਕਾਫੀ ਜ਼ਿਆਦਾ ਪਾਣੀ ਵੱਧ ਚੁੱਕਿਆ, ਘਨੌਰ ਇਲਾਕੇ ਦੇ ਵਿੱਚ ਮੌਜੂਦ ਹਾਂ ਕਿ ਜਿੱਥੇ ਇੱਕ ਸਿੰਗਲ ਪੁਲ ਹੈ ਜਿਹਦੇ ਉੱਪਰ ਟ੍ਰੈਫਿਕ ਦੀ ਵੀ ਜੋ ਬਹੁਤ ਸਾਰੀ ਸਮੱਸਿਆ ਦੇਖਣ ਨੂੰ ਨਜ਼ਰ ਆ ਰਹੀ ਹੈ। ਤੇ ਪ੍ਰਸ਼ਾਸਨਿਕ ਦੇ ਅਧਿਕਾਰੀ ਜੋ ਹੈ ਉਹਨਾਂ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਔਰ ਇਹ ਗੱਲ ਕਹੀ ਜਾ ਰਹੀ ਹੈ ਲੋਕਾਂ ਨੂੰ ਕਿ ਆਪਣੇ ਘਰਾਂ ਦੇ ਵਿੱਚ ਰਹਿਣ, ਨਦੀਆਂ ਨਾਲਿਆਂ ਦੇ ਕਿਨਾਰਿਆਂ ਦੇ ਉੱਪਰ ਨਾ ਜਾਣ ਔਰ ਜੋ ਪਾਣੀ ਦਾ ਜਲ ਸਤਰ ਜੋ ਕਾਫੀ ਜ਼ਿਆਦਾ ਵੱਧ ਚੁੱਕਿਆ ਉਹ ਬਹੁਤ ਜਲਦ ਜੋ ਹੈ ਠੀਕ ਹੋ ਜਾਏਗਾ ਔਰ ਲੋਕਾਂ ਨੂੰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਬਾਰ-ਬਾਰ ਵਿਧਾਇਕ ਜੋ ਹੈ ਗੁਰਲਾਲ ਘਨੌਰ ਵੱਲੋਂ ਵੀ ਅਪੀਲ ਕੀਤੀ ਗਈ ਹੈ ਲੋਕਾਂ ਨੂੰ ਕਿ ਵੱਧ ਤੋਂ ਵੱਧ ਜੋ ਹੈ ਇਸ ਘੜੀ ਦੇ ਵਿੱਚ ਇੱਕ ਦੂਜੇ ਦਾ ਜੋ ਹੈ ਹੌਸਲਾ ਬਣਾ ਕੇ ਰੱਖਣ ਦੀ ਜ਼ਰੂਰਤ ਹੈ, ਨਾ ਕਿ ਗਲਤ ਅਫਵਾਹਾਂ ਫੈਲਾ ਕੇ ਲੋਕਾਂ ਨੂੰ ਡਰਾਉਣ ਦੀ ਜ਼ਰੂਰਤ ਹੈ। ਤੇ ਆ ਤੁਸੀਂ ਦੇਖ ਰਹੇ ਹੋ ਪਾਣੀ ਦਾ ਸਤਰ ਕਾਫੀ ਵੱਧ ਚੁੱਕਿਆ, ਲੇਕਿਨ ਕੱਲ ਪਾਣੀ ਦਾ ਸਤਰ ਜ਼ਿਆਦਾ ਵਧਿਆ ਹੋਇਆ ਸੀਗਾ ਤੇ ਹੌਲੀ ਹੌਲੀ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਪਾਣੀ ਦਾ ਸਤਰ ਘਟਦਾ ਜਾ ਰਿਹਾ ਔਰ ਪਾਣੀ ਘਟ ਕੇ ਬਿਲਕੁਲ ਹੀ ਨਾਰਮਲ ਹੋ ਜਾਏਗਾ। ਤੇ Live ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਜੁੜੇ ਰਹਿਣਾ ਸਾਡੇ ਨਾਲ। ਤੇ ਤੁਸੀਂ ਦੇਖ ਰਹੇ ਹੋ ਕਿ ਪਾਣੀ ਦਾ ਸਤਰ ਜੋ ਹੈ ਕਾਫੀ ਜ਼ਿਆਦਾ ਵੱਧ ਚੁੱਕਿਆ ਤੇ ਪਿਛਲੇ ਕੁਝ ਪਿੰਡਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਪਾਣੀ ਆ ਚੁੱਕਿਆ ਸੀਗਾ। ਸਤਿ ਸ਼੍ਰੀ ਅਕਾਲ ਦੋਸਤੋ, ਤੇ ਅਸੀਂ ਮੌਜੂਦ ਹਾਂ, ਦੇਖੋ Live ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਘੱਗਰ ਤੋਂ, ਜੋ ਕਿ ਘਨੌਰ ਇਲਾਕੇ ਦੇ ਵਿੱਚ ਪੈਂਦੇ ਹੋਏ। ਇੱਥੋਂ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਜੋ ਹੈ ਇੱਥੇ ਲਗਾਤਾਰ ਜੋ ਹੈ ਲੋਕਾਂ ਦੀ ਮਦਦ ਲਈ। ਜੇਈ ਸਾਹਿਬ ਕਿੱਥੇ ਮਿਲਣਗੇ? ਜੇਈ ਸਾਹਿਬ ਕਿੱਧਰ ਹੈ? ਅੰਦਰ ਹੈ। ਤੇ ਤੁਹਾਨੂੰ ਦੱਸ ਦਈਏ ਕਿ ਲੋਕਾਂ ਦੀ ਮਦਦ ਲਈ ਇੱਥੇ ਜੋ ਹੈ ਜੇਸੀਬੀ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਤੁਹਾਨੂੰ ਦਿਖਾ ਰਿਹਾ ਕਿ ਜੇਸੀਬੀ, ਤੁਸੀਂ ਦੱਸ ਰਹੇ ਹੋ ਕਿ ਟਰੈਕਟਰ ਟਰੋਲੀਆਂ ਔਰ ਅਧਿਕਾਰੀ ਜੋ ਹੈ ਹੁਣ ਖਾਣਾ ਖਾਣ ਦੇ ਲਈ ਜਾ ਰਹੇ ਆ ਫਿਲਹਾਲ। ਤੇ ਜਿਹੜੇ ਇੱਥੇ ਹੈਲਪ ਦੇ ਲਈ ਲੋਕਾਂ ਦੀ ਮਦਦ ਦੇ ਲਈ ਇੱਥੇ ਜੋ ਹੈ ਲਗਾਤਾਰ ਪ੍ਰਸ਼ਾਸਨ ਵੱਲੋਂ ਇੱਥੇ ਮੌਜੂਦ ਕੀਤੇ ਗਏ ਆ। ਮਿੱਟੀ ਤੁਹਾਨੂੰ ਦਿਖਾ ਰਹੇ ਕਿ ਇੱਥੇ ਮਿੱਟੀ ਜੋ ਸਪੈਸ਼ਲ ਰੱਖੀ ਗਈ ਹੈ ਥੈਲੇ ਭਰਨ ਵਾਸਤੇ ਰੱਖੇ ਗਏ ਆ ਔਰ ਥੈਲੇ ਭਰੇ ਹੋਏ ਤੁਹਾਨੂੰ ਦਿਖਾ ਰਹੇ ਕਿ ਥੈਲੇ ਭਰ ਕੇ ਰੱਖੇ ਹੋਏ ਆ ਔਰ ਕਾਫੀ ਪੈਪ ਵਗੈਰਾ ਵੀ ਰੱਖੇ ਹੋਏ ਆ। ਅਗਰ ਕਿਧਰੇ ਕੋਈ ਬੰਦ ਟੁੱਟਦਾ ਜਾਂ ਕਿਧਰੇ ਇਹੋ ਜਿਹਾ ਕੋਈ ਨਾਲਾ ਪਾਣੀ ਦੀ ਕ੍ਰੋਸਿੰਗ ਕਰਾਉਣੀ ਹੋਵੇ ਉਹਦੇ ਲਈ ਰੋਕਥਾਮ ਕੀਤੀ ਗਈ ਹੈ। ਤੇ ਹੋਰ ਪਾਣੀ ਦੇ ਥੈਲੇ ਤੇ ਹੋਰ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਦੇ ਵਿੱਚ। ਤੇ ਇੱਥੇ ਦੇ ਜੋ ਅਧਿਕਾਰੀ ਆ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਕੀ ਕਹਿਣਾ ਚਾਹੁੰਦੇ ਆ। ਤੇ ਥੈਲੇ ਤੁਸੀਂ ਦੇਖ ਰਹੇ ਹੋ ਕਿ ਪਾਣੀ ਦੇ ਨਾਲ ਢਕੇ ਹੋਏ ਆ ਤੇ ਢੱਕ ਕੇ ਰੱਖੇ ਹੋਏ ਆ ਥੈਲੇ ਸਾਰੇ। ਤੇ
ਮੈਂ ਰਾਜਵੀਰ ਸਿੰਘ ਹਾਂ ਜੀ, ਜੇਈ।
ਜੀ।
ਅਸੀਂ ਡਰੇਨੇਜ ਡਿਪਾਰਟਮੈਂਟ ਤੋਂ।
ਜੀ
ਅਸੀਂ ਜਿਹੜਾ ਹੈਗਾ ਸਾਡੇ ਸਰਾਲਾ ਸਾਈਫਨ ਤੇ ਲਗਾਤਾਰ ਮੋਨੀਟਰਿੰਗ ਹੋ ਰਹੀ ਹੈ ਘੱਗਰ ਦੇ ਲੈਵਲਸ ਦੀ।
ਜੀ।
ਮੈਕਸਿਮਮ ਪੰਦਰਾਂ ਪੁਆਇੰਟ ਦੋ ਟੱਚ ਹੋਇਆ ਸੀ ਕੱਲ ਤੇ ਵਿਦਇਨ ਹੀ ਰਹੀ ਹੈ ਘੱਗਰ, ਬਾਹਰ ਨਹੀਂ ਨਿਕਲੀ ਹੈ।
ਜੀ।
ਬਾਹਰ ਇੱਕ ਦੋ ਜਗ੍ਹਾ ਤੇ ਜਿੱਥੇ ਲੋਕਾਂ ਦੇ ਆਪਦੇ ਖੇਤ ਨੀਵੇਂ ਨੇ, ਉੱਥੋਂ ਪਾਣੀ ਜ਼ਰੂਰ ਬਾਹਰ ਨਿਕਲਿਆ ਪਿੰਡਾਂ ਦੇ ਵਿੱਚ, ਪਰ ਉਹ ਹੁਣ ਵਾਪਸ ਅੰਦਰ ਆਉਣ ਲੱਗ ਗਿਆ।
ਖੇਤ ਨਹੀਂ ਮੈਂ ਉੱਥੋਂ ਬੰਦ ਨਹੀਂ ਕੋਈ
ਕੋਈ ਵੀ ਬੰਨ, ਜਿੰਨੇ ਆਪਣੇ ਬੰਨ ਨੇ ਘੱਗਰ ਦੇ ਘਨੌਰ ਹਲਕੇ ਦੇ ਵਿੱਚ, ਬਿਲਕੁਲ ਸਹੀ ਇੰਟੈਕਟ ਪਏ ਨੇ, ਕਿਸੇ 'ਚ ਇੱਕ ਪਰਸੈਂਟ ਵੀ ਕੋਈ ਦਿੱਕਤ ਨਹੀਂ ਆਈ ਹੈ।
ਜੀ, ਜੀ।
ਪਿਛ ਤੇਈ ਦੇ ਵਿੱਚ ਜਿੱਥੇ ਜਿੱਥੇ ਬਰੀਚਾਂ ਹੋਈਆਂ ਸੀਗੀਆਂ, ਉਹ ਬਰੀਚਾਂ ਤੇ ਵੀ ਸਾਡੇ ਬੰਦੇ ਲਗਾਤਾਰ ਚੈਕਿੰਗ ਰੱਖ ਰਹੇ ਨੇ, ਪਿੰਡ ਵਾਲੇ ਵੀ ਐਕਟਿਵ ਨੇ, ਕਿਤੇ ਕੋਈ ਵੀ ਕੁਛ ਵੀ ਅਣਸੁਖਾਵਾਂ ਆਪਾਂ ਕਹਿ ਲਈਏ ਜਾਂ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਈ।
ਜੀ
ਕੁਝ ਪਿੰਡਾਂ 'ਚ ਜਿਹੜਾ ਪਾਣੀ ਸਪਿਲ ਓਵਰ ਹੋਇਆ ਉਹ ਜ਼ਰੂਰ ਟਰੈਵਲ ਕੀਤਾ, ਉਹ ਹੁਣ ਜਿਵੇਂ ਪਾਣੀ ਅਸੀਂ ਦੇਖਿਆ ਵਾਪਸ ਆਉਣਾ ਸ਼ੁਰੂ ਹੋ ਗਿਆ, ਪਿੰਡਾਂ 'ਚੋਂ ਥੱਲੇ ਉਤਰਨਾ ਸ਼ੁਰੂ ਹੋ ਗਿਆ।
ਜੀ ਵਾਪਸ ਆਉਣਾ ਸ਼ੁਰੂ।
ਲੈਵਲ ਜਿਹੜਾ ਲਗਾਤਾਰ ਘਟ ਰਿਹਾ, ਸਵੇਰੇ ਘਟਣਾ ਸ਼ੁਰੂ ਹੋਇਆ ਸੀਗਾ, ਸਵੇਰੇ ਹੁਣ ਜਿਹੜਾ ਗਿਆਰਾਂ ਪੁਆਇੰਟ ਅੱਠ ਚੱਲ ਰਿਹਾ, ਤੁਸੀਂ ਸਵੇਰੇ ਕਹਿ ਲਓ ਵੀ ਚੌਦਾਂ ਤੇ ਸੀਗਾ, ਕਾਫੀ ਜਲਦੀ ਘਟ ਰਿਹਾ।
ਜੀ ਜੀ ਜੀ।
ਤੇ ਪਿੱਛੇ ਵੀ ਜਿਹੜਾ ਲੈਵਲ ਹੈ ਉਹ ਇੱਕ ਪੁਆਇੰਟ ਅੱਠ ਹੈ ਭੰਕਰਪੁਰ, ਉਹਦਾ ਇਫੈਕਟ ਆਪਣੇ ਕੋਲ ਉਰੇ ਆਉਣ 'ਚ ਕਰੀਬ ਕਰੀਬ ਸਾਢੇ ਤੇਰਾਂ ਘੰਟੇ ਲੱਗਦੇ ਆ, ਤੇ ਉਹ ਉਹ ਵਾਲਾ ਇਫੈਕਟ ਵੀ ਹੌਲੀ ਹੌਲੀ ਆਉਣ ਲੱਗ ਜਾਏਗਾ ਜਲਦੀ, ਆਪਣੀ ਸ਼ਾਮ ਤੱਕ ਕਾਫੀ ਜਿਹੜੀ ਗੇਜ ਆ ਘੱਟ ਜਾਏਗੀ।
ਜੀ ਠੀਕ ਹੈ ਜੀ।
ਉੱਪਰ ਜਿਹੜੀਆਂ ਬਾਰਿਸ਼ਾਂ ਨੇ ਉਹ ਹਲੇ ਇੰਨੀ ਜਲਦੀ ਥੱਲੇ ਨਹੀਂ ਆਉਂਦੀਆਂ, ਉਦੋਂ ਤੱਕ ਆਪਣਾ ਰਸਤਾ ਕਾਫੀ ਸਾਫ਼ ਹੋ ਜਾਏਗਾ, ਕੋਈ ਡਰਨ ਦੀ ਕੋਈ ਗੱਲ ਨਹੀਂ ਹੈ।
ਜੀ। ਜੀ
ਬਾਕੀ ਸਾਡੇ ਵੱਲੋਂ ਬੋਰੀਆਂ ਵੀ ਭਰ ਕੇ ਰੱਖੀਆਂ ਹੋਈਆਂ, ਟਰਾਲੀਆਂ ਬੋਰੀਆਂ ਸਮੇਤ ਖੜਾ ਕੇ ਵੀ ਰੱਖੀਆਂ ਹੋਈਆਂ, ਜੇਸੀਬੀਆਂ ਦੇ ਵੀ ਇੰਤਜ਼ਾਮ ਕੀਤੇ ਹੋਏ ਹੈ।
ਜੀ ਜੀ ਜੀ
ਇੱਥੇ ਵੀ ਅਸੀਂ ਇੱਕ ਸਰਾਲਾ ਸਾਈਫਨ ਤੇ ਵੀ ਜਿਹੜੀ ਕੋਈ ਬੂਟੀ ਫਸਦੀ ਹੈ ਉਹਨੂੰ ਵੀ ਨਾਲ ਨਾਲ ਕੱਢੀ ਜਾ ਰਹੇ ਹਾਂ ਤਾਂ ਕਿ ਪਿੱਛੇ ਕੋਈ ਰੋਕ ਨਾ ਲੱਗੇ, ਇੱਥੇ ਦੀ ਡਾਫ ਕਰਕੇ ਪਿੱਛੇ ਕੋਈ ਦਿੱਕਤ ਨਾ ਆਵੇ।
ਜੀ।
ਸਾਰਾ ਪ੍ਰਸ਼ਾਸਨ ਲੱਗਿਆ ਹੋਇਆ ਹੈ ਪਿੰਡਾਂ ਦੇ ਵਿੱਚ, ਹਾਇਰ ਅਥਾਰਟੀਜ਼ ਜਿੰਨੀਆਂ ਨੇ ਸਾਰੀਆਂ ਘੁੰਮ ਰਹੀਆਂ ਨੇ, ਕਿਸੇ ਨੂੰ ਤਾਂ ਕੋਈ ਦਿੱਕਤ ਪਰੇਸ਼ਾਨੀ ਹੈ ਕੰਟਰੋਲ ਰੂਮ ਦੇ ਨੰਬਰਸ ਨੇ, ਸਾਰੇ ਕੰਟੈਕਟ ਕਰ ਸਕਦੇ ਆ।
ਜੀ ਜੀ। ਜਿਵੇਂ ਲੋਕਾਂ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਕਿ ਸਰਕਾਰਾਂ ਵੱਲੋਂ ਮਤਲਬ ਮਦਦ ਨਹੀਂ ਕੀਤੀ ਜਾ ਰਹੀ ਹੈ, ਲੋਕਾਂ ਸਰਕਾਰਾਂ ਵੱਲੋਂ ਇੰਤਜ਼ਾਮ ਨਹੀਂ ਕੀਤੇ ਜਾ ਰਹੇ, ਲੇਕਿਨ ਅਸੀਂ ਇੱਥੇ ਦੇਖ ਰਹੇ ਕਿ ਕਾਫੀ ਸਾਰੇ ਇੰਤਜ਼ਾਮ ਆਲਰੇਡੀ ਕੀਤੇ ਹੋਏ ਆ। ਤੇ ਤੁਸੀਂ ਕਹਿ ਰਹੇ ਹੋ ਕਿ ਜੋ ਬੰਦ ਜੋ ਹੈ ਰਸਤੇ 'ਚ ਕੋਈ ਬੰਦ ਨਹੀਂ ਟੁੱਟਾ ਹੈਗਾ, ਸਿਰਫ ਨੀਵੀਂ ਥਾਵਾਂ ਦੇ ਉੱਪਰ ਪਾਣੀ ਗਿਆ ਹੈ।
ਨੀਵੀਂ ਥਾਵਾਂ 'ਚੋਂ ਇੱਕ ਕਾਮੀ ਖੁਰਦ ਹੈ ਆਪਣਾ ਪਿੰਡ, ਉੱਥੇ ਪਾਣੀ ਬਾਹਰ ਨਿਕਲਿਆ ਤੇ ਇੱਕ ਸ਼ਮਸਪੁਰ ਪਾਣੀ ਬਾਹਰ ਨਿਕਲਿਆ।
ਜੀ
ਸ਼ਮਸਪੁਰ ਦਾ ਵੀ ਜ਼ਿਆਦਾਤਰ ਕੀ ਆ, ਉਹ ਉਹ ਵੀ ਜ਼ਮੀਨ ਨੀਵੀਂ ਹੈ, ਕਾਮੀ ਵਾਲੀ ਜ਼ਮੀਨ ਵੀ ਨੀਵੀਂ ਹੈ। ਉਹ ਲੋਕ ਥੋੜ੍ਹਾ ਜਿਹਾ ਜਿਹੜੇ ਜ਼ਮੀਨ ਮਾਲਕ ਨੇ ਉਹ, ਕਿਉਂਕਿ ਸਰਕਾਰ ਬੰਨਾਂ ਨੂੰ ਤਾਂ ਪੂਰ ਸਕਦੀ ਹੈ, ਲੋਕਾਂ ਦੀ ਜ਼ਮੀਨਾਂ ਨੂੰ ਪੂਰਨਾ, ਉਹਦੇ ਲਈ ਤੇਈ 'ਚ ਜਿਹੜਾ ਹੈਗਾ ਫੰਡ ਜ਼ਰੂਰ ਦਿੱਤੇ ਸੀਗੇ ਵੀ ਜਿਨ੍ਹਾਂ ਦੀ ਹੜੀ ਸੀ ਜ਼ਮੀਨ ਜਾਂ ਫਸਲਾਂ ਖਰਾਬ ਹੋਈਆਂ ਸੀਗੀਆਂ, ਤੇ ਪਰ ਭਰ ਨਹੀਂ ਸਕਦੇ ਕਿਸੇ ਦੀ ਜ਼ਮੀਨ ਭਰਨੀ, ਉਹ ਚੀਜ਼ ਪੋਸੀਬਲ ਨਹੀਂ ਹੈ।
ਜੀ ਜੀ ਜੀ
ਪਰ ਹਾਂ ਉਹਦੇ ਕਰਕੇ ਜਿਹੜਾ ਹੈਗਾ ਪਾਣੀ ਜ਼ਰੂਰ ਆਇਆ ਪਿੰਡਾਂ 'ਚ, ਪਰ ਉਹ ਉਤਰ ਰਿਹਾ, ਕੋਈ ਇਸ਼ੂ ਨਹੀਂ ਹੈ। ਜੇ ਲੋਕਾਂ ਨੂੰ ਕੋਈ ਮਦਦ ਦੀ ਲੋੜ ਹੈ, ਡੀ ਸੀ ਦਫ਼ਤਰ ਹੈ, ਸਾਰਾ ਕੁਝ ਹੈ, ਹੋਰ ਕੁਝ ਨਹੀਂ, ਆਪਣੇ ਸੰਬੰਧਿਤ ਥਾਣੇ ਨੂੰ ਫੋਨ ਕਰ ਸਕਦੇ ਨੇ, ਉਹ ਆਪੇ ਕੰਸਰਨ ਸਟਾਫ ਭੇਜਣਗੇ।
ਜੀ
ਕਿਸੇ ਕੋਲ ਕੋਈ ਨੰਬਰ ਨਹੀਂ ਹੈ ਥਾਣੇ ਫੋਨ ਕਰ ਲਓ, ਸਭ ਤੋਂ ਸੌਖਾ ਨੰਬਰ ਹੈ, ਉਹ ਸਾਨੂੰ ਆਪੇ ਖਬਰ ਮਿਲ ਜਾਏਗੀ, ਅਸੀਂ ਪਹੁੰਚ ਜਾਵਾਂਗੇ।
ਠੀਕ ਹੈ, ਬਿਲਕੁਲ ਠੀਕ ਹੈ ਜੀ, ਠੀਕ ਹੈ ਸਰ, thank you. ਤੇ ਇਹ ਮੌਜੂਦ ਸੀਗੇ ਸਾਡੇ ਨਾਲ ਇੱਥੇ, ਤੁਹਾਨੂੰ ਦੱਸ ਦਈਏ ਕਿ ਘਨੌਰ ਇਲਾਕੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜਿੱਥੇ ਕਿ ਘੱਗਰ ਨਦੀ ਇੱਥੇ ਮੌਜੂਦ ਹੈ, ਤੇ ਇੱਥੇ ਇਹਨਾਂ ਨੇ ਦੱਸਿਆ ਕਿ ਪੂਰੇ ਇੰਤਜ਼ਾਮ ਲੋਕਾਂ ਦੀ ਸੇਫਟੀ ਲਈ ਕੀਤੇ ਗਏ, ਕਿਉਂਕਿ ਪਿਛਲੇ ਵਾਰ ਚੋਂ ਬੰਦ ਟੁੱਟੇ ਸੀਗੇ, ਉਹਨਾਂ ਬੰਦਿਆਂ ਦੇ ਉੱਪਰ ਲਗਾਤਾਰ ਨਿਗਾਹ ਰੱਖੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ, ਲਗਾਤਾਰ ਉਹਨਾਂ ਨੂੰ ਦੇਖਿਆ ਜਾ ਰਿਹਾ ਕਿ ਦੁਬਾਰਾ ਇਸ ਤਰ੍ਹਾਂ ਦੀ ਅਣਪਛਾਤੀ ਘਟਨਾ ਨਾ ਹੋ ਜਾਵੇ, ਕਿਉਂਕਿ ਪਿਛਲੀ ਵਾਰ ਜੋ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਪੁਲ ਜਦੋਂ ਬੰਦ ਟੁੱਟੇ ਸੀਗੇ, ਉਸ ਤੋਂ ਬਾਅਦ ਜੋ ਕਾਫੀ ਪਾਣੀ ਪਿੰਡਾਂ ਦੇ ਵਿੱਚ ਵੜ ਚੁੱਕਿਆ ਸੀਗਾ ਔਰ ਜਿਹਦੇ ਕਰਕੇ ਲੋਕਾਂ ਨੂੰ ਜਾਨੀ ਮਾਲੀ ਜੋ ਨੁਕਸਾਨ ਕਾਫੀ ਜੋ ਦੇਖਣ ਨੂੰ ਮਿਲਿਆ ਸੀਗਾ। ਲੇਕਿਨ ਹੁਣ ਦੀ ਵਾਰ ਗੱਲ ਕਰੀਏ ਕਿ ਪ੍ਰਸ਼ਾਸਨ ਪੂਰੇ ਅਲਰਟ ਦੇ ਉੱਪਰ ਹੈ ਤੇ ਪ੍ਰਸ਼ਾਸਨ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਕਿ ਅਸੀਂ ਬਾਰ-ਬਾਰ ਸਾਡੇ ਤੋਂ ਹਰੇਕ ਚੀਜ਼ ਦਾ ਇੰਤਜ਼ਾਮ ਹੈ, ਟਰੈਲੀਆਂ ਭਰੀ ਹੋਈਆਂ, ਰੇਤੇ ਦੇ ਥੱਲੇ ਭਰੇ ਹੋਏ ਆ, ਮਿੱਟੀ ਪਈ ਆ, ਜੇਸੀਬੀ ਮਸ਼ੀਨਾਂ ਖੜਾਈ ਹੋਈਆਂ। ਤੇ ਤੁਹਾਨੂੰ ਦੱਸ ਦਈਏ ਕਿ ਜਿੱਦਾਂ ਇੱਥੇ ਗੱਲ ਕਰ ਰਹੇ ਸੀਗੇ ਕਿ ਲਗਾਤਾਰ ਬੁੱਟੀ ਫਸ ਰਹੀ ਹੈ, ਕਹਿੰਦੇ ਸਾਡੇ ਵੱਲੋਂ ਬਾਰ-ਬਾਰ ਪ੍ਰਸ਼ਾਸਨ ਵੱਲੋਂ ਬੂਟੇ ਜੋ ਹੈ ਬਾਰ-ਬਾਰ ਸਾਫ਼ ਕੀਤੀ ਜਾ ਰਹੀ ਹੈ। ਲਗਾਤਾਰ ਲੋਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਵੀ ਇਹ ਗੱਲ ਆਪਣੇ ਮਾਧਿਅਮ ਨਾਲ ਕਹਿਣਾ ਚਾਹਾਂਗੇ ਕਿ ਲੋਕਾਂ ਨੂੰ ਅਫਵਾਹਾਂ ਤੋਂ ਬਚਣ ਦੀ ਜ਼ਰੂਰਤ ਹੈ, ਕਿਉਂਕਿ ਕੁਝ ਲੋਕ ਚਾਹੇ ਉਹ ਕਿਸੇ ਪ੍ਰਕਾਰ ਦੀ ਕਿਸੇ ਨੂੰ ਨੈਗੇਟਿਵਿਟੀ ਫੈਲਾਉਣ ਦੇ ਲਈ ਜਾਂ ਆਪਣੇ ਸਿਰਫ ਚੈਨਲਸ ਨੂੰ ਚਲਾਉਣ ਲਈ ਜਾਂ ਵਿਊ ਵਧਾਉਣ ਦੇ ਲਈ ਨੈਗੇਟਿਵਿਟੀਜ਼ ਗੱਲਾਂ ਫੈਲਾਉਂਦੇ ਆ। ਗਲਤ ਅਫਵਾਹਾਂ ਦੇ ਵਿੱਚ ਨਾ ਪਾਓ। ਜੋ ਪੂਰੀ ਜਾਣਕਾਰੀ ਅਸੀਂ ਤੁਹਾਨੂੰ ਪੰਜਾਬ ਟੁਡੇ ਦੇ ਮਾਧਿਅਮ ਦੇ ਨਾਲ Live ਤਸਵੀਰਾਂ ਦੇ ਕੇ ਤੁਹਾਨੂੰ ਪੂਰੀ ਜਾਣਕਾਰੀ ਇੱਥੇ ਤੁਹਾਨੂੰ ਅਸੀਂ ਸਾਂਝੀ ਕੀਤੀ ਹੈ। ਪ੍ਰਸ਼ਾਸਨਿਕ ਅਧਿਕਾਰਾਂ ਦੇ ਨਾਲ ਮੌਕੇ ਦੇ ਮੌਜੂਦ ਅਧਿਕਾਰੀਆਂ ਨਾਲ ਅਸੀਂ ਤੁਹਾਡੇ ਨਾਲ ਗੱਲ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਤੁਹਾਡੇ ਨਾਲ ਗੱਲਬਾਤ ਹੋਈ ਹੈ। ਮੌਕੇ ਦੇ ਮੌਜੂਦ ਘਨੌਰ ਹਲਕੇ ਦੇ ਤੋਂ ਐਮਐਲਏ ਘਨੌਰ ਹੈ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ, ਨੇੜੇ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ ਹੈ। ਤਾਂ ਕਹਿਣ ਦਾ ਭਾਵ ਇਹ ਹੈ ਕਿ ਜੋ ਸਥਿਤੀ ਹੈ ਕੰਟਰੋਲ ਦੇ ਵਿੱਚ ਜੋ ਇੱਥੇ ਦੱਸੀ ਜਾ ਰਹੀ ਹੈ ਤੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਤੇ ਜਿਸ ਤਰ੍ਹਾਂ ਦਾ ਵੀ ਕੋਈ ਸਰਕਾਰ ਵੱਲੋਂ ਅਗਰ ਲੱਗਦਾ ਕਿ ਪਿੱਛੋਂ ਪਾਣੀ ਛੱਡਿਆ ਜਾਣਾ ਤਾਂ ਉਸ ਤਰ੍ਹਾਂ ਦੇ ਅਲਰਟ ਲੋਕਾਂ ਨੂੰ ਬਾਰ-ਬਾਰ ਦੇ ਜਾਂਦੇ ਆ ਕਿ ਇਸ ਤਰ੍ਹਾਂ ਚੌਵੀ ਘੰਟੇ ਦੇ ਵਿੱਚ ਪਾਣੀ ਛੱਡਿਆ ਜਾਏਗਾ, ਲੋਕਾਂ ਨੂੰ ਅਲਰਟ ਰਹਿਣ ਦੀ ਜ਼ਰੂਰਤ ਹੈ। ਤੇ ਬਾਕੀ ਹੋਰ ਤਸਵੀਰਾਂ ਨਾਲ ਤੁਸੀਂ ਸਾਡੇ ਨਾਲ ਜੁੜੇ ਰਹਿਣਾ, ਕੋਈ Live ਤਸਵੀਰਾਂ ਤੁਹਾਨੂੰ ਪੰਜਾਬ ਟੁਡੇ ਪਲ ਪਲ ਦੀ ਦਿਖਾ ਰਿਹਾ ਤੇ ਹੋਰ ਅੱਗੇ ਆਉਣ ਵਾਲੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਪੰਜਾਬ ਦੇ ਵਿੱਚ ਲਗਾਤਾਰ ਜੋ ਹੈ ਬਰਸਾਤ ਹੋਣ ਦੇ ਕਾਰਨ ਜਾਂ ਕਾਫੀ ਜਗ੍ਹਾ ਬੱਦਲ ਫਟਣ ਦੇ ਕਾਰਨ ਲਗਾਤਾਰ ਜੋ ਪਾਣੀ ਦਾ ਨਾਲਿਆਂ ਦਾ ਉਫਾਨ ਜੋ ਹੈ ਕਾਫੀ ਹੱਦ ਤੱਕ ਵੱਧ ਚੁੱਕਿਆ। ਤੇ ਤੁਸੀਂ ਲਗਾਤਾਰ ਕਈ ਦਿਨਾਂ ਤੋਂ ਦੇਖ ਰਹੇ ਹੋ ਕਿ ਪੰਜਾਬ ਦੇ ਵਿੱਚ ਜੋ ਹੜ੍ਹਾਂ ਦਾ ਮਾਹੌਲ ਬਣਿਆ ਹੋਇਆ, ਬਹੁਤ ਸਾਰੇ ਇਲਾਕੇ ਜੋ ਹੈ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਚੁੱਕੇ ਤੇ ਬਹੁਤ ਸਾਰਾ ਲੋਕਾਂ ਦਾ ਜਾਨੀ ਔਰ ਮਾਲੀ ਨੁਕਸਾਨ ਵੀ ਹੋ ਚੁੱਕਿਆ ਹੈ। ਤੇ ਇਸ ਦੌਰਾਨ ਤੁਹਾਨੂੰ ਦੱਸ ਦਈਏ ਕਿ ਲੋਕਾਂ ਨੂੰ ਬਾਰ-ਬਾਰ ਸੁਚੇਤ ਕਰਨ ਦੀ ਰਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਸਾਡੇ ਨਾਲ ਇੱਕ ਸੱਜਣ ਨਾਲ ਗੱਲ ਕਰਦੇ ਹਾਂ। ਸਰ, ਕੀ ਨਾਮ ਹੈ ਜੀ? ਠੀਕ ਹੈ ਸਰ, ਕੀ ਕਹਿਣਾ ਚਾਹੋਗੇ, ਲਗਾਤਾਰ ਬਰਸਾਤ ਹੋ ਰਹੀ ਹੈ, ਘੱਗਰ ਦਾ ਦਰਿਆ ਦਾ ਸਤਰ ਕਾਫੀ ਵੱਧ ਚੁੱਕਿਆ।
ਉਹ ਅਜੇ ਤੱਕ ਤਾਂ ਵਾਹਿਗੁਰੂ ਦੀ ਕਿਰਪਾ ਹੈ ਕਿ ਕੋਈ ਨੁਕਸਾਨ ਨਹੀਂ ਹੋਇਆ।
ਜੀ
ਜੇ ਬਰਸਾਤ ਲਗਾਤਾਰ ਪੈਂਦੀ ਰਹੀ ਫਿਰ ਨੁਕਸਾਨ ਹੋ ਸਕਦਾ ਸੀ, ਪਾਣੀ ਵੱਧ ਹੁੰਦਾ, ਬੱਤੀ ਦੂਰ ਦੇ ਪਾਣੀ ਵੱਧ ਹੁੰਦਾ।
ਜੀ
ਜਦੋਂ ਇਹ ਦੋਨੇ ਦਰਿਆ ਇਕੱਠੇ ਆਉਂਦੇ ਨੇ ਉਦੋਂ ਨੁਕਸਾਨ ਹੁੰਦਾ।
ਜੀ
ਜਦੋਂ ਇਕੱਲੇ ਘੱਗਰ 'ਚ ਜਾਂ ਇਕੱਲੇ ਟੁੱਟੀ ਦੇ ਪਾਣੀ ਆਉਂਦਾ ਉਦੋਂ ਕੋਈ ਨੁਕਸਾਨ ਨਹੀਂ, ਉਦੋਂ ਇਕੱਲਾ ਪਾਣੀ ਨਿਕਲ ਜਾਂਦਾ।
ਠੀਕ ਹੈ
ਜਦੋਂ ਦੋਨੇ ਇਕੱਠੇ ਹੁੰਦੇ ਨੇ ਤਾਂ ਅੱਗੇ ਤਰਾਲੇ ਹੁੰਦੀ ਆ ਕੇ ਡਾਰ ਲੱਗ ਜਾਂਦੀ ਹੈ ਤੇ ਪਾਣੀ ਪਿੱਛੇ ਪਾਣੀ ਦਾ ਖੰਡਾ ਹੁੰਦਾ।
ਜੀ ਠੀਕ ਹੈ। ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਕੱਲ੍ਹ ਪਰਸੋਂ ਜੋ ਪਾਣੀ ਆ ਗਿਆ ਸੀਗਾ ਪਿੰਡਾਂ ਦੇ ਵਿੱਚ ਕਾਫੀ ਪਾਣੀ ਵੜ ਚੁੱਕਿਆ ਤੇ ਹੁਣ ਜਲ ਸਤਰ ਥੋੜ੍ਹਾ ਘੱਟ ਚੁੱਕਿਆ।
ਲੋਕਾਂ ਨੂੰ ਇਹ ਕਹਾਂਗੇ ਵੀ ਚਲੋ ਆਪਣਾ ਆਪਣਾ ਵਿਚਾਰ ਰੱਖਣਾ ਚਾਹੀਦਾ, ਧਿਆਨ ਰੱਖਣਾ ਚਾਹੀਦਾ, ਸੁਚੇਤ ਰਹਿਣਾ ਚਾਹੀਦਾ।
ਸੁਚੇਤ ਰਹਿਣਾ ਚਾਹੀਦਾ, ਕਿਉਂਕਿ ਸਰਕਾਰ ਵੱਲੋਂ ਲਗਾਤਾਰ ਹਦਾਇਤਾਂ ਦਿੱਤੀਆਂ ਜਾ ਰਹੀਆਂ, ਪਿੰਡਾਂ ਦੇ ਵਿੱਚ ਕਿਹਾ ਜਾ ਰਿਹਾ ਉਹਨਾਂ ਨੂੰ ਅਲਰਟ ਰਹਿਣ ਦੇ ਲਈ।
ਸਰਕਾਰ ਦਾ ਦੇਖੋ ਇਹ ਹਾਲ ਹੈ ਕਿ ਕੋਈ ਵੀ ਸਰਕਾਰ ਹੋਵੇ, ਜਦ ਪਾਣੀ ਆਉਂਦਾ ਉਦੋਂ ਸਰਕਾਰਾਂ ਇੱਥੇ ਆਉਂਦੀਆਂ ਨੇ, ਜਦੋਂ ਆਫ ਸੀਜ਼ਨ ਹੁੰਦਾ ਕੋਈ ਨਹੀਂ ਆਉਂਦਾ, ਕੋਈ ਨੱਕੇ ਨਹੀਂ ਬੰਦ ਕਰਦੇ।
ਜੀ
ਜਿਹੜੇ ਪਿਛਲੇ ਟਾਈਮ ਦੇ ਨੱਕੇ ਟੁੱਟੇ ਹੋਏ ਸਭ ਟੁੱਟੇ ਪਏ, ਕੋਈ ਵੀ ਨੱਕਾ ਇਸ ਵਾਈ ਦਾ ਜਾਂ ਘੱਗਰ ਦਾ ਕੀ ਨਾ ਕੋਈ ਬੰਦ ਨਹੀਂ।
ਜੀ
ਤੇ ਸਰਕਾਰ ਨੂੰ ਇਹ ਕਹਿੰਦੇ ਆ ਵੀ ਜਦੋਂ ਆਫ ਸੀਜ਼ਨ ਹੁੰਦਾ ਉਦੋਂ ਜਿਹੜੇ ਨੱਕੇ ਨੇ ਜਾਂ ਸਾਈਫਨਾਂ ਦੀ ਸਫਾਈ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਵੀਹ ਵੀਹ ਫੁੱਟ ਕੇ ਝੁੰਡ ਸਾਈਫਨਾਂ 'ਚ ਖੜ੍ਹੇ ਹਨ।
ਜੀ
ਜੇ ਇਹਨਾਂ ਦੀ ਸਫਾਈ ਹੋਵੇ ਤਾਂ ਇਲਾਕੇ ਨੂੰ ਮਾਰ ਦਾ ਜਿਹੜਾ ਤਕਲੀਫ ਨਹੀਂ ਚੱਲਣੀ।
ਤੁਸੀਂ ਦੇਖ ਰਹੇ ਹੋ ਕਿ ਪੰਜਾਬ ਟੁਡੇ ਦੀ ਟੀਮ ਵੱਲੋਂ ਲਗਾਤਾਰ ਗਰਾਊਂਡ ਲੈਵਲ ਦੇ ਉੱਪਰ ਜਾ ਕੇ ਪੂਰੀ ਤਰ੍ਹਾਂ ਇਸ ਗੱਲ ਦੀ ਜੋ ਪੜਤਾਲ ਕੀਤੀ ਜਾ ਰਹੀ ਹੈ, ਕਿਉਂਕਿ ਲੋਕਾਂ ਵੱਲੋਂ ਜੋ ਹੈ ਗਲਤ ਅਫਵਾਹਾਂ ਦੇ ਉੱਪਰ ਯਕੀਨ ਕਰਨ ਦੀ ਜ਼ਰੂਰਤ ਨਹੀਂ ਹੈ। ਲਗਾਤਾਰ ਗਰਾਊਂਡ ਲੈਵਲ ਦੇ ਉੱਪਰ ਤੁਸੀਂ ਦੇਖ ਰਹੇ ਹੋ ਕਿ ਬਾਰਿਸ਼ ਹੋ ਰਹੀ ਹੈ, ਬਰਸਾਤ ਹੋ ਰਹੀ ਹੈ, ਆਪਣਾ ਪਟਿਆਲੇ ਇਲਾਕੇ ਦੇ ਵਿੱਚ ਲਗਾਤਾਰ ਜੋ ਭਾਰੀ ਬਰਸਾਤ ਹੋ ਰਹੀ ਹੈ। ਸਵੇਰ ਤੋਂ ਅਸੀਂ ਜੋ ਕਵਰੇਜ ਕਰ ਰਹੇ ਹਾਂ ਤਾਂ ਕਿ ਤੁਹਾਡੇ ਤੱਕ ਪੂਰੀ ਜਾਣਕਾਰੀ ਪਹੁੰਚਾਈ ਜਾਵੇ ਤੇ ਲੋਕਾਂ ਤੱਕ ਪੂਰੀ ਖਬਰ ਜੋ ਹੈ ਸਾਂਝੀ ਕੀਤੀ ਜਾਵੇ। ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਨਦੀ ਦਾ ਜੋ ਜਲ ਸਤਰ ਹੈ, ਇੱਥੇ ਦੱਸਿਆ ਜਾ ਰਿਹਾ ਕਿ ਲਗਾਤਾਰ ਇੱਥੇ ਜੋ ਜਲ ਸਤਰ ਪਹਿਲਾਂ ਵੱਧਦਾ ਹੋਇਆ ਨਜ਼ਰ ਆ ਰਿਹਾ ਸੀਗਾ ਤੇ ਹੁਣ ਥੋੜ੍ਹਾ ਜਿਹਾ ਕਿਹਾ ਗਿਆ ਕਿ ਥੋੜ੍ਹਾ ਜਿਹਾ ਘੱਟ ਨਜ਼ਰ ਆ ਰਿਹਾ। ਇੱਥੇ ਜੋ ਬੂਟੀ ਹੈ, ਬਾਰ-ਬਾਰ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ, ਇੱਥੇ ਜੇਸੀਬੀ ਆਲਰੇਡੀ ਇੱਥੇ ਖੜਾਈ ਹੋਈ ਆ ਬਾਰ-ਬਾਰ ਬੂਟੀ ਕੱਢਣ ਦੇ ਲਈ, ਕਿਉਂਕਿ ਲਗਾਤਾਰ ਬੂਟੀ ਇਹ ਇੱਥੇ ਥੱਲੇ ਪੁਲਾਂ ਦੇ ਵਿੱਚ ਫਸ ਜਾਂਦੀ ਹੈ ਤੇ ਜਿਹਦੇ ਕਾਰਨ ਜੋ ਹੈ ਪਾਣੀ ਦਾ ਪ੍ਰੈਸ਼ਰ ਜੋ ਕਿ ਇੱਕਦਮ ਪਿੱਛੇ ਵੱਧ ਜਾਂਦਾ ਹੈ, ਪਾਣੀ ਦਾ ਜਲ ਸਤਰ ਜੋ ਬਿਲਕੁਲ ਨੋਰਮਲ ਰਹੇ, ਇਸ ਲਈ ਜੋ ਹੈ ਇੱਥੇ ਬੂਟੀ ਕੱਢਣ ਦੀ ਮਸ਼ੀਨ ਰੱਖੀ ਗਈ ਹੈ। ਔਰ ਇੱਥੇ ਜੋ ਪਿਛਲੀ ਵਾਰ ਇੱਥੇ ਤੁਹਾਨੂੰ ਦੱਸ ਦਈਏ ਕਿ ਆਹ ਇੱਥੇ ਜੋ ਬੰਦ ਟੁੱਟੇ ਸੀਗੇ ਤੇ ਹੁਣ ਦੀ ਵਾਰ ਜੇ ਬੰਦ ਬਿਲਕੁਲ ਠੀਕ ਹੈ। ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਲੋਕਾਂ ਨੂੰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਨੋਰਮਲ ਸਥਿਤੀ ਇੱਥੇ ਨਜ਼ਰ ਆ ਰਹੀ ਹੈ। ਤਾਂ ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ, ਨਾਲ ਹੀ ਇਹ ਨਿਰਬਾਣਾ ਨਹਿਰ ਹੈ ਤੇ ਆਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਨਹਿਰ ਦੇ ਵਿੱਚ ਵੀ ਪਾਣੀ ਜੋ ਆ ਕਾਫੀ ਵਧਿਆ ਹੋਇਆ, ਕਿਉਂਕਿ ਪਿੱਛੇ ਤੋਂ ਬਰਸਾਤ ਲਗਾਤਾਰ ਹੋ ਰਹੀ ਆ, ਪਹਾੜਾਂ ਦੇ ਵਿੱਚੋਂ ਪਾਣੀ ਆਉਂਦਾ ਇਹਦੇ ਵਿੱਚ ਤੇ ਇਹਦੇ ਉੱਪਰ ਵੀ ਕਾਫੀ ਬਰਸਾਤ ਜੋ ਇੱਥੇ ਆ ਰਹੀ ਆ। ਤਾਂ ਆਸ-ਪਾਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲਗਾਤਾਰ ਪੰਜਾਬ ਟੁਡੇ ਦੀ ਨਿਊਜ਼ ਟੀਮ ਜੋ ਹੈ ਲਗਾਤਾਰ ਲੋਕਾਂ ਤੱਕ ਇਹ ਖਬਰਾਂ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, Live ਤੁਸੀਂ ਦੇਖ ਸਕਦੇ ਹੋ, ਫੋਲੋ ਕਰੋ ਤੇ ਸ਼ੇਅਰ ਕਰੋ ਵੱਧ ਤੋਂ ਵੱਧ ਖਬਰਾਂ ਨੂੰ, ਤਾਂ ਕਿ ਹੋਰ ਅਸੀਂ ਜਾਣਕਾਰੀ ਜੋ ਹੈ ਤੁਹਾਡੇ ਤੱਕ ਪਹੁੰਚਾ ਪਾਈਏ ਤੇ ਤੁਹਾਡੇ ਨਾਲ ਸਾਂਝੀ ਕਰ ਪਾਈਏ। Live ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਫਿਰ ਦੱਸ ਰਹੇ ਕਿ ਘਨੌਰ ਇਲਾਕੇ ਦੀਆਂ ਅਸੀਂ ਜੋ ਹੈ ਘੱਗਰ ਸਥਲ ਤੇ ਘੱਗਰ ਦਾ ਜਲ ਸਤਰ ਜੋ ਹੈ ਤੁਹਾਨੂੰ ਦਿਖਾ ਰਹੇ ਹਾਂ। ਤੇ ਤੁਸੀਂ ਦੇਖ ਰਹੇ ਹੋ ਕਿ ਬਾਰਾਂ ਦੇ ਉੱਪਰ ਜੋ ਕੀ ਹੈਗਾ, ਬਾਰਾਂ ਫੁੱਟ ਤੁਸੀਂ ਕਹਿ ਸਕਦੇ ਹੋ ਕਿ ਇੱਥੇ ਤੱਕ ਜੋ ਜਲ ਸਤਰ ਜੋ ਹੈ ਵੱਧ ਚੁੱਕਿਆ ਹੈ ਤੇ ਹੋਰ ਜੋ ਹੈ ਅਜੇ ਕਿਉਂਕਿ ਬਰਸਾਤ ਪਿੱਛੇ ਹੋ ਰਹੀ ਹੈ, ਉਹਦਾ ਵਧਣ ਦੇ ਚਾਂਸ ਹੋ ਸਕਦੇ ਆ। ਤੇ ਹੋਰ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ, ਤੁਸੀਂ ਸਾਡੇ ਨਾਲ ਜੁੜੇ ਰਹਿਣਾ Live ਤਸਵੀਰਾਂ ਦੇ ਲਈ। ਧੰਨਵਾਦ।